ਜਨਮ ਜਨਮ ਭਰਮਤ ਫਿਰਿਓ, ਮਿਟਿਓ ਨ ਜਮ ਕੋ ਤਰਾਸ।
ਕਹੁ ਨਾਨਕ ਹਰ ਭਜ ਮਨਾ, ਨਿਰਭੈ ਪਾਵੈ ਵਾਸ।
ਜਤਨ ਬਹੁਤ ਮੈਂ ਕਰ ਰਹਿਓ, ਮਿਟਿਓ ਨ ਮਨ ਕੋ ਮਾਨ।
ਗੁਰਮਤਿ ਸਿਉ ਨਾਨਕ ਬੰਧਿਓ, ਰਾਖ ਲੇਹੁ ਭਗਵਾਨ।
ਬਾਲ ਜਵਾਨੀ ਅਰ ਬਿਰਧ ਫੁਨ, ਦੀਨ ਅਵਸਥਾ ਜਾਨ।
ਕਹੁ ਨਾਨਕ ਹਰ ਭਜਨ ਬਿਨਾ, ਬਿਰਥਾ ਸਭ ਹੀ ਮਾਨ।
ਕਰਨ ਹੁਤੋ ਸੋ ਨਾ ਕੀਓ, ਪਰਿਓ ਲੋਭ ਕੈ ਫੰਦ।
ਨਾਨਕ ਸਮਿਓ ਰਮ ਗਇਓ, ਅਬ ਕਿਉ ਰੋਵਤ ਅੰਧ।
ਮਨ ਮਾਇਆ ਮੈਂ ਰਮ ਰਹਿਓ, ਨਿਕਸਤ ਨਾਹਿ ਨ ਮੀਤ।
ਨਾਨਕ ਮੂਰਤ ਚਿਤਰ ਜਿਉ, ਛਾਡਤ ਨਾਹਿਨ ਪੀਤ।
ਨਰ ਚਾਹਤ ਕਛ ਔਰ, ਔਰੈ ਕੀ ਔਰੈ ਭਈ।
ਚਿਤਵਤ ਰਹਿਓ ਠਗੌਰ, ਨਾਨਕ ਫਾਸੀ ਗਲ ਪਰੀ।
ਜਤਨ ਬਹੁਤ ਸੁਖ ਕੇ ਕੀਏ, ਦੁਖ ਕੋ ਕੀਓ ਨ ਕੋਏ।
ਕਹੁ ਨਾਨਕ ਸੁਨ ਰੇ ਮਨਾ, ਹਰ ਪਾਵੈ ਸੋ ਹੋਏ।
ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ ਸੱਚੇ ਪਿਤਾ ਵਾਹਿਗੁਰੂ, ਦਸਾਂ ਪਾਤਸ਼ਾਹੀਆਂ ਦੀ ਜੋਤ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਆਪ ਜੀ ਦੇ ਹਜ਼ੂਰ ਅਰਦਾਸ ਹੈ ਜੀ। ਜੋ ਸੂਰਾ ਤਿਸ ਹੀ ਹੋਏ ਮਰਣਾ, ਜੋ ਭਾਗੇ ਤਿਸ ਜੋਨੀ ਫਿਰਨਾ। ਸੂਰਾ ਸੋ ਪਹਿਚਾਨੀਐ, ਜੋ ਲਰੈ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰਹਿ, ਕਬਹੂੰ ਨਾ ਛਾਡਹਿ ਖੇਤ। ਅਪਾਰ ਗੁਰੂ ਬਖਸ਼ਿਸ਼ਾਂ ਦੇ ਪਾਤਰ ਭਾਈ ਸਾਹਿਬ Bhai Mani Singh Ji, ਜਿਨ੍ਹਾਂ ਨੇ ਅੱਜ ਦੇ ਦਿਨ ਨਖਾਸ ਚੌਂਕ ਲਾਹੌਰ ਵਿਖੇ ਬੰਦ ਬੰਦ ਕਟਵਾ ਕੇ ਸ਼ਹਾਦਤ ਦਾ ਜਾਮ ਪੀਤਾ। ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਨ ਵਾਲੇ ਸ਼ਹੀਦ ਭਾਈ ਸਾਹਿਬ Bhai Mani Singh Ji ਦੇ ਸ਼ਹੀਦੀ ਦਿਹਾੜੇ ਨੂੰ ਮਨਾਉਂਦਿਆਂ ਹੋਇਆਂ ਸਿੱਖਾਂ ਦੀ ਸਰਮੌਰ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦੇ ਪਾਵਨ ਅਸਥਾਨ Gurdwara Bir Baba Budha Sahib ਵਿਖੇ ਪਰਸੋਂ ਦੇ ਰੋਜ਼ ਤੋਂ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਵਾਏ ਸਨ। ਆਪ ਜੀ ਦੀ ਮਹਾਨ ਬਖਸ਼ਿਸ਼ ਦੇ ਸਦਕਾ ਸ੍ਰੀ ਅਖੰਡ ਪਾਠ ਸਾਹਿਬ ਜੀ ਦੀ ਸੰਪੂਰਨਤਾ ਹੋਈ ਹੈ। ਗੁਰਬਾਣੀ ਦੇ ਜਾਪ ਕਰਦਿਆਂ, ਸੇਵਾਦਾਰਾਂ ਪਾਸੋਂ ਸੇਵਾ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਬਖਸ਼ਣੀ, ਅੱਗੇ ਤੋਂ ਸੁਮੱਤ ਬਖਸ਼ਣੀ। ਪੜ੍ਹੀ ਸੁਣੀ ਗੁਰਬਾਣੀ ਦਾ ਭਾਵ ਸਰਬੱਤ ਸੰਗਤ ਦੇ ਹਿਰਦਿਆਂ ਵਿੱਚ ਵਸਾਉਣਾ ਜੀਓ। ਆਪ ਜੀ ਨੂੰ ਸੁੰਦਰ ਪੁਸ਼ਾਕੇ ਪਹਿਨਾਉਣ ਅੰਗੀਕਾਰ ਕਰਨੇ, ਦਾਸਾਂ ਦੇ ਲੋਕ ਪਰਲੋਕ ਵਿੱਚ ਪਰਦੇ ਢੱਕਣੇ, ਬੇਅੰਤ ਮਾਇਆ ਦੇ ਗੱਫੇ ਆਦਿ ਭੇਟਾ ਕੀਤੇ ਹਨ। ਦਾਨੇ ਖਜ਼ਾਨੇ ਭਰਪੂਰ ਕਰਨੇ ਆਪ ਜੀ ਦੇ ਹਜ਼ੂਰ। ਕੜਾਹ ਪ੍ਰਸ਼ਾਦ ਦੀ ਦੇਗ ਹਾਜ਼ਰ ਹੈ, ਦਰ ਪ੍ਰਵਾਨ ਹੋਵੇ, ਪ੍ਰਵਾਨ ਹੋਇਆ ਪ੍ਰਸ਼ਾਦ ਸੰਗਤ ਵਿੱਚ ਵਰਤਾਉਣ ਦੀ ਆਗਿਆ ਹੋਵੇ ਜੀ। Gurdwara Bir Baba Budha Sahib Ji ਦੇ ਸਮੂਹ ਸਟਾਫ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਦਿਆਂ ਹੋਇਆਂ, ਆਪਣੀ ਭੈ ਭਾਵਨੀ ਵਿੱਚ ਰੱਖਦਿਆਂ, ਆਪਣੇ ਦਰ ਘਰ ਦੀਆਂ ਸੇਵਾਵਾਂ ਦੇ ਨਾਲ ਨਿਵਾਜਣਾ ਪਾਤਸ਼ਾਹ ਜੀਓ। ਇਸ ਵਕਤ ਆਪ ਜੀ ਦੇ ਹਜ਼ੂਰ ਪਹੁੰਚੀ ਸਰਬੱਤ ਸੰਗਤ ਦੀਆਂ ਹਾਜ਼ਰੀਆਂ, ਤਿਲ ਫੁੱਲ ਭੇਟਾਵਾਂ, ਕੀਤੀਆਂ ਸੇਵਾਵਾਂ ਪ੍ਰਵਾਨ ਕਰਨੀਆਂ, ਤੰਦਰੁਸਤੀ ਗੁਰਸਿੱਖੀ ਦੀ ਦਾਤ ਬਖਸ਼ਣੀ, ਪਰਿਵਾਰਾਂ ਵਿੱਚ ਸੁਖ ਸ਼ਾਂਤੀ, ਪ੍ਰੇਮ ਇਤਫਾਕ, ਚੜ੍ਹਦੀ ਕਲਾ ਦੀ ਦਾਤ ਬਖਸ਼ਣੀ। ਆਉਣ ਵਾਲੇ ਸਮਿਆਂ ਵਿੱਚ ਮਿਹਰ ਭਰਿਆ ਹੱਥ ਰੱਖਣਾ, ਸਰਬੱਤ ਦੇ ਕਾਰਜ ਰਾਸ ਕਰਨੇ, ਸਮੁੱਚੇ ਸਿੱਖ ਪੰਥ ਅੰਦਰ ਆਪਸੀ ਪ੍ਰੇਮ ਇਤਫਾਕ, ਚੜ੍ਹਦੀ ਕਲਾ ਦੀ ਦਾਤ ਬਖਸ਼ਣੀ ਜੀਓ। ਹੁਣ ਪਾਵਨ ਫੁਰਮਾਨ ਬਖਸ਼ ਕੇ ਕਿਰਤਾਰਥ ਕਰੋ। ਸੇਈ ਪਿਆਰੇ ਮੇਲ, ਜਿਨ੍ਹਾਂ ਮਿਲਿਆਂ ਤੇਰਾ ਨਾਮ ਚਿੱਤ ਆਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਰਿਓ ਨਿਸ਼ਾਨੈ ਘਾਉ, ਖੇਤ ਜੋ ਮਾਂਡਿਓ ਸੂਰਮਾ, ਅਬ ਜੂਝਨ ਕੋ ਜਾਉ। ਸੂਰਾ ਸੋ ਪਹਿਚਾਨੀਐ, ਜੋ ਲਰੈ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੈ, ਕਬਹੂੰ ਨਾ ਛਾਡੈ ਖੇਤ। ਸ੍ਰੀ ਵਾਹਿਗੁਰੂ ਜੀ। ਸੂਹੀ ਮਹਲਾ ਪੰਜਵਾਂ। ਗੁਰ ਆਪਣੇ ਊਪਰ ਬਲ ਜਾਈਐ, ਆਠ ਪਹਿਰ ਹਰ ਹਰ ਜਸ ਗਾਈਐ। ਗੁਰ ਆਪਣੇ ਊਪਰ ਬਲ ਜਾਈਐ, ਆਠ ਪਹਿਰ ਹਰ ਹਰ ਜਸ ਗਾਈਐ। ਸਿਮਰੋ ਸੋ ਪ੍ਰਭ ਆਪਣਾ ਸੁਆਮੀ, ਸਗਲ ਘਟਾ ਕਾ ਅੰਤਰ ਜਾਮੀ। ਰਹਾਉ। ਚਰਨ ਕਮਲ ਸਿਉ ਲਾਗੀ ਪ੍ਰੀਤ, ਸਾਚੀ ਪੂਰਨ ਨਿਰਮਲ ਰੀਤ। ਪ੍ਰਸਾਦ ਵਸੈ ਮਨ ਮਾਹੀ, ਜਨਮ ਜਨਮ ਕੇ ਕਿਲਵਿਖ ਜਾਹੀ। ਕਰ ਕਿਰਪਾ ਪ੍ਰਭ ਦੀਨ ਦਇਆਲਾ, ਨਾਨਕ ਮੰਗੈ ਸੰਤ ਰਵਾਲਾ। ਕਰ ਕਿਰਪਾ ਪ੍ਰਭ ਦੀਨ ਦਇਆਲਾ, ਨਾਨਕ ਮੰਗੈ ਸੰਤ ਰਵਾਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਬੁੱਢਾ ਸਾਹਿਬ ਜੀ ਦੇ ਪਾਵਨ ਅਸਥਾਨ ਤੇ ਸ਼ਹੀਦ ਭਾਈ ਸਾਹਿਬ Bhai Mani Singh Ji ਦੇ ਸ਼ਹੀਦੀ ਦਿਹਾੜੇ ਨੂੰ ਮਨਾ ਰਹੇ Gurdwara Bir Baba Budha Sahib Ji ਦੇ ਸਮੂਹ ਸਟਾਫ ਔਰ ਸਨਮਾਨਯੋਗ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦ ਭਾਈ ਸਾਹਿਬ Bhai Mani Singh Ji, ਜਦੋਂ ਅਸੀਂ ਉਹਨਾਂ ਦੇ ਮੁਬਾਰਕ ਜੀਵਨ ਦੇ ਬਾਰੇ ਵਿੱਚ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਤੇ ਇਹ ਭਾਈ ਮਾਲੂ ਜੀ ਦੇ ਪੜਪੋਤੇ ਸਨ ਔਰ ਜੋ ਭਾਈ ਬੱਲੂ ਰਾਓ ਜੀ ਹੋਏ ਨੇ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਪਿਆਰੇ ਸਿੱਖ, ਜਿਨ੍ਹਾਂ ਨੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਵੱਲੋਂ ਲੜੀਆਂ ਗਈਆਂ ਚਾਰ ਜੰਗਾਂ ਦੇ ਵਿੱਚ ਵੱਡਾ ਯੋਗਦਾਨ ਪਾਇਆ ਔਰ ਰਣ ਤੱਤੇ ਵਿੱਚ ਜੂਝਦਿਆਂ ਹੋਇਆਂ ਸ਼ਹਾਦਤ ਦੇ ਜਾਮ ਪੀਤੇ। ਉਸ ਭਾਈ ਬੱਲੂ ਰਾਏ ਜੀ ਦੇ ਗ੍ਰਹਿ ਵਿਖੇ 12 ਪੁੱਤਰ ਪੈਦਾ ਹੋਏ, ਜਿਨ੍ਹਾਂ ਦੇ ਵਿੱਚੋਂ ਇੱਕ ਦਾ ਨਾਂ ਸੀ ਭਾਈ ਮਾਈ ਦਾਸ। ਔਰ ਮਾਈ ਦਾਸ ਦੇ ਪਰਿਵਾਰ ਬਾਰੇ ਵੀ ਇਹ ਕਿਹਾ ਜਾਂਦਾ ਹੈ ਕਿ ਇਹਨਾਂ ਦੇ ਵੀ ਅੱਗੇ 12 ਬੱਚੇ ਸਨ।
ਔਰ ਮਾਈ ਦਾਸ ਜੀ ਜਿਹੜੇ ਸਨ, ਇਹਨਾਂ ਦੇ ਦੋ ਵਿਆਹ ਹੋਏ ਸੀ। ਪਹਿਲੀ ਪਤਨੀ ਦੀ ਕੁੱਖੋਂ 7 ਬੱਚੇ ਸੀ ਔਰ ਦੂਸਰੀ ਪਤਨੀ ਦੀ ਕੁੱਖੋਂ 5 ਬੱਚੇ ਸੀ। ਔਰ ਭਾਈ ਮਾਈ ਦਾਸ ਦੇ ਗ੍ਰਹਿ ਵਿਖੇ ਜੋ ਪਹਿਲੀ ਪਤਨੀ ਦੀ ਕੁੱਖ ਤੋਂ 7 ਬੱਚੇ ਪੈਦਾ ਹੋਏ, ਉਹਨਾਂ ਦੇ ਵਿੱਚੋਂ ਇੱਕ ਸਨ Bhai Mani Singh Ji. ਇਹਨਾਂ ਦੇ ਬਚਪਨ ਦਾ ਨਾਂ ਸੀ ਮਣੀਆਂ। ਔਰ ਇਤਿਹਾਸ ਵਿੱਚ ਇਹ ਵੀ ਪਤਾ ਲੱਗਦਾ ਹੈ ਕਿ ਇਹਨਾਂ ਦੀਆਂ ਭੈਣਾਂ ਵੀ ਸਨ, ਪਰੰਤੂ ਇਹ ਸਪਸ਼ਟ ਨਹੀਂ ਹੁੰਦਾ ਵੱਡੀਆਂ ਸੀ, ਛੋਟੀਆਂ ਸੀ ਜਾਂ ਉਹ ਕਿੱਥੇ ਵਿਆਹੀਆਂ ਗਈਆਂ। ਜਿਸ ਵੇਲੇ Bhai Mani Singh Ji, ਕਿਉਂਕਿ ਸਾਡੇ ਸਤਿਕਾਰਤ ਨੇ, ਬਾਰ-ਬਾਰ ਮਣੀਆਂ ਕਹਿਣਾ ਸ਼ਬਦ ਹੋਰ ਤਰ੍ਹਾਂ ਦਾ ਲੱਗਦਾ ਹੈ। Bhai Mani Singh Ji ਜਦੋਂ 13 ਸਾਲ ਦੇ ਸੀ ਤੇ ਇਹਨਾਂ ਦੇ ਪਿਤਾ ਭਾਈ ਮਾਈ ਦਾਸ ਕੀਰਤਪੁਰ ਸਾਹਿਬ ਦੀ ਧਰਤੀ ਤੇ ਗੁਰੂ ਹਰਰਾਏ ਸਾਹਿਬ ਮਹਾਰਾਜ ਜੀ ਦੇ ਹਜ਼ੂਰ ਲੈ ਕੇ ਜਾਂਦੇ ਨੇ। ਉਸ ਵੇਲੇ ਪਿਆਰ ਅਸੀਸ ਦਿੰਦਿਆਂ ਸਤਵੇਂ ਪਾਤਸ਼ਾਹ ਗੁਰੂ ਹਰਰਾਏ ਸਾਹਿਬ ਜੀ ਨੇ ਇਹ ਕਿਹਾ ਸੀ, ਮਣੀਆਂ ਇਹ ਗੁਣੀਆਂ ਹੋਏਗਾ ਜੱਗ ਸਾਰੇ। ਇੱਕ ਬੜੀ ਵੱਡੀ ਅਸੀਸ ਸੀ। ਸੋ ਇਸ ਤਰ੍ਹਾਂ Bhai Mani Singh ਜਿਹੜੇ ਸੀ, ਉਹਨਾਂ ਨੇ ਸ੍ਰੀ ਗੁਰੂ ਹਰਰਾਏ ਸਾਹਿਬ ਮਹਾਰਾਜ, ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਦੇ ਤਥਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਚਰਨ ਸ਼ਰਨ ਨੂੰ ਗ੍ਰਹਿਣ ਕਰਦਿਆਂ ਹੋਇਆਂ ਔਰ ਮਨ ਬਿਰਤੀ ਕਰਕੇ ਸੇਵਾ ਸਿਮਰਨ ਕਰਦਿਆਂ ਹੋਇਆਂ ਉੱਚੇ ਮੁਕਾਮ ਨੂੰ ਹਾਸਲ ਕੀਤਾ। ਔਰ ਲੰਮਾ ਸਮਾਂ ਜਿਹੜਾ ਸੀ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਰਹਿਣ ਦਾ ਸੁਭਾਗ Bhai Mani Singh Ji ਨੂੰ ਪ੍ਰਾਪਤ ਹੋਇਆ ਸੀ। ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਨਾਹਨ ਦੇ ਰਾਜੇ ਮੇਦਨੀ ਪ੍ਰਕਾਸ਼ ਦੀ ਬੇਨਤੀ ਤੇ ਉਸ ਇਲਾਕੇ ਨੂੰ ਜਾਂਦੇ ਨੇ ਤੇ ਪਾਉਂਟਾ ਸਾਹਿਬ ਜਿੱਥੇ ਜਾ ਕੇ ਚਰਨ ਟਿਕਾਉਂਦੇ, ਜਿਵੇਂ ਆਪਾਂ ਕਹਿੰਦੇ ਇੱਥੇ ਗੁਰੂ ਸਾਹਿਬ ਜੀ ਨੇ ਆਪ ਵੀ ਬਾਣੀ ਰਚੀ ਔਰ ਕਵੀਆਂ ਦੇ ਕੋਲੋਂ ਵੀ ਕੁਝ ਰਚਨਾਵਾਂ ਜਿਹੜੀਆਂ ਸੀ ਲਿਖਵਾਈਆਂ, ਵੱਖ-ਵੱਖ ਗ੍ਰੰਥ ਪੋਥੀਆਂ ਜਿਹੜੇ ਪੁਰਾਤਨ ਸੀ ਉਹਨਾਂ ਦੇ ਉਲਥੇ ਕਰਵਾਏ। ਤੇ ਜਿਹੜੇ 52 ਕਵੀ ਸਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ, ਉਹਨਾਂ ਦੇ ਵਿੱਚ ਇੱਕ ਸਨ Bhai Mani Singh Ji. ਭੰਗਾਣੀ ਦੀ ਜੰਗ ਦੇ ਵਿੱਚ ਵੀ ਭਾਈ ਮਨੀ ਸਿੰਘ ਨੇ ਤੇਗ ਦੇ ਜੌਹਰ ਵਿਖਾਏ ਸਨ। ਔਰ Bhai Mani Singh ਉਹ ਹਸਤੀ ਸਨ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਮਿਲਾਪ ਸ਼੍ਰੀ ਰਾਮ ਰਾਏ ਨਾਲ ਹੁੰਦਾ, ਗੁਰੂ ਹਰਰਾਏ ਸਾਹਿਬ ਜੀ ਦੇ ਪੁੱਤਰ ਨਾਲ, ਜਿਸ ਨੂੰ ਗੁਰੂ ਜੀ ਨੇ ਛੁਟਕਾਇਆ ਹੋਇਆ ਸੀ, ਤੇ ਇਹਨੇ ਕਲਗੀਧਰ ਪਾਤਸ਼ਾਹ ਜੀ ਦੇ ਪਾਸੋਂ ਖਿਮਾ ਜਾਚਣਾ ਕਰ ਲਈ ਸੀ। ਇਹ ਚਲਾਣਾ ਕਰ ਗਿਆ ਜਿਸ ਵੇਲੇ ਮਸੰਦਾ ਨੇ ਜਿਉਂਦੇ ਜੀ ਇਹਨੂੰ ਸੰਸਕਾਰ ਕਰ ਦਿੱਤਾ ਸੀ, ਬਲਕਿ ਸਾੜ ਦਿੱਤਾ ਸੀ। ਉਸ ਦੀਆਂ ਰਾਣੀਆਂ ਪੰਜਾਬ ਕੌਰ ਵਰਗੀਆਂ ਪਾਰਿਆ ਦੁਹਾਈ ਕਰਦੀਆਂ ਰਹੀਆਂ, ਪਰ ਮਸੰਦਾ ਨੇ ਸੁਣਿਆ ਨਾ। ਗੁਰੂ ਗੋਬਿੰਦ ਸਿੰਘ ਮਹਾਰਾਜ ਪੰਜਾਬ ਕੌਰ ਜੀ ਦੀ ਬੇਨਤੀ ਨੂੰ ਸਵੀਕਾਰਦਿਆਂ ਜਦੋਂ ਦੇਹਰਾਦੂਨ ਜਾਂਦੇ ਨੇ ਤੇ ਜਿਹੜੇ ਦੋਸ਼ੀ ਨੇ ਉਹਨਾਂ ਦੇ ਦੋਸ਼ਾਂ ਮੁਤਾਬਕ ਸਜ਼ਾਵਾਂ ਦਿੰਦੇ ਨੇ। ਫਿਰ ਅਗਲੇ ਸਾਲ ਜਦੋਂ ਉਹਦੀ ਬਰਸੀ ਮਨਾਈ ਜਾਣੀ ਸੀ, ਉਦੋਂ ਗੁਰੂ ਗੋਬਿੰਦ ਸਿੰਘ ਨੇ 50 ਸਿੱਖ ਭੇਜੇ ਸੀ, ਜਿਨ੍ਹਾਂ ਵਿੱਚ ਇੱਕ ਸੀ Bhai Mani Singh. ਉਸ ਸਮੇਂ ਦੇਹਰਾਦੂਨ ਦੇ ਵਿੱਚ ਇੱਕ ਗੁਰਬਖਸ਼ ਨਾਮ ਦਾ ਮਸੰਦ ਸੀ, ਉਹਨੇ ਗੁਰੂ ਸਾਹਿਬਾਨ ਦੇ ਬਾਬਤ ਬੜਾ ਮਾੜਾ ਬੋਲਿਆ, ਕੋਝੇ ਬੋਲ ਬੋਲੇ ਤੇ Bhai Mani Singh ਨੇ ਆਪਣੀ ਤਲਵਾਰ ਦੇ ਨਾਲ ਉਹਨੂੰ ਝਟਕਾ ਦਿੱਤਾ ਸੀ।
ਸੋ ਇਸ ਤਰ੍ਹਾਂ Bhai Mani Singh Ji ਦੇ ਜੀਵਨ ਨੂੰ ਜਿਵੇਂ ਜਿਵੇਂ ਅਸੀਂ ਪੜ੍ਹਦੇ ਜਾਂਦੇ ਹਾਂ ਤੇ 1691 ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਹਨਾਂ ਨੂੰ ਆਪਣਾ ਦੀਵਾਨ ਜਿਹੜਾ ਸੀ ਉਹ ਸਥਾਪਿਤ ਕਰ ਲਿਆ। 1699 ਦੇ ਵਿੱਚ Bhai Mani Singh Ji ਨੇ ਜਿਹੜਾ ਸੀ ਅੰਮ੍ਰਿਤਪਾਨ ਕਰ ਲਿਆ, ਮਣੀਏ ਤੋਂ Bhai Mani Singh Ji ਬਣ ਗਏ। Bhai Mani Singh Ji ਦੀ ਸ਼ਾਦੀ ਜਿਹੜੀ ਸੀ, ਇਹ ਖੈਰਪੁਰ ਦਾ ਰਹਿਣ ਵਾਲਾ ਸੀ ਲੱਖੀ ਰਾਏ, ਜਿਹਨੂੰ ਅੱਜ ਆਪਾਂ ਸਿੱਖ ਇਤਿਹਾਸ ਵਿੱਚ ਲੱਖੀ ਸ਼ਾਹ ਵਣਜਾਰਾ ਕਹਿ ਕੇ ਯਾਦ ਕਰਦੇ ਹਾਂ। ਉਹਦੀ ਧੀ ਸੀ ਸੀਤੋ, ਜਿਹਦੇ ਨਾਲ Bhai Mani Singh Ji ਦੀ ਸ਼ਾਦੀ ਹੋਈ ਸੀ। ਇਸ ਤਰ੍ਹਾਂ Bhai Mani Singh Ji ਦੇ ਗ੍ਰਹਿ ਵਿਖੇ ਸਨਮਾਨਯੋਗ ਮਾਤਾ ਸੀਤੋ ਜੀ ਦੀ ਕੁੱਖ ਤੋਂ ਕੁਝ ਵਿਦਵਾਨ 7 ਪੁੱਤ ਲਿਖਦੇ ਨੇ, ਪਰੰਤੂ ਬਹੁਤ ਸਾਰੇ ਵਿਦਵਾਨ ਕਹਿੰਦੇ ਨੇ 5 ਪੁੱਤ ਪੈਦਾ ਹੋਏ ਸੀ। ਸੋ ਖੈਰ ਵਿਦਵਾਨਾਂ ਦਾ ਆਪਸੀ ਮਤਭੇਦ ਹੈ। Bhai Mani Singh Ji ਜਿਹੜੇ ਸੀ, ਉਹਨਾਂ ਨੇ ਜਿੱਥੇ ਜੰਗਾਂ ਯੁੱਧਾਂ ਦੇ ਵਿੱਚ ਭਾਗ ਲਿਆ, ਉਹ ਤਲਵਾਰ ਦੇ ਵੀ ਧਣੀ ਸੀ ਔਰ ਦੂਜੇ ਪਾਸੇ ਉਹ ਕਲਮ ਦੇ ਵੀ ਧਣੀ ਸੀ। ਨਵੀਆਂ ਖੋਜਾਂ ਵਿੱਚ ਆਉਂਦਾ, ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਸ਼ਹਾਦਤ ਦਾ ਜਾਮ ਪੀਂਦੇ ਨੇ ਆਪਣੇ ਤਿੰਨਾਂ ਸਿੱਖਾਂ ਭਾਈ ਦਿਆਲਾ ਜੀ, ਭਾਈ ਮਤੀ ਦਾਸ, ਭਾਈ ਸਤੀ ਦਾਸ ਜੀ ਦੇ ਸਹਿਤ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਲੈਣ ਵਾਸਤੇ ਭੇਜਦੇ ਨੇ ਧੀਰ ਮੱਲੀਆਂ ਕੋਲ। ਉਸ ਵੇਲੇ ਧੀਰ ਮੱਲੀਏ ਪਰਿਵਾਰ ਦੇ ਵਿੱਚ ਸੀ ਭਾਰਮੱਲ, ਜੋ ਦੇਣ ਤੋਂ ਇਨਕਾਰ ਕਰਦਾ ਹੈ, ਪਰ ਗੁਰੂ ਗ੍ਰੰਥ ਸਾਹਿਬ ਦਾ ਉਤਾਰਾ ਕਰਨ ਦੀ ਇਜਾਜ਼ਤ ਦੇ ਦਿੰਦਾ ਹੈ। Bhai Mani Singh ਨੇ ਬਹੁਤ ਸਾਰੀਆਂ ਪੋਥੀਆਂ ਲਿਖੀਆਂ, ਗੁਟਕਾ ਸਾਹਿਬ ਲਿਖੇ, ਕਿਉਂਕਿ ਪੁਰਾਣੇ ਸਮਿਆਂ ਵਿੱਚ ਪ੍ਰੈਸਾਂ ਨਹੀਂ ਸੀ ਹੁੰਦੀਆਂ। ਉਹਨਾਂ ਨੇ ਧਰਮ ਦੇ ਪ੍ਰਚਾਰ ਤੇ ਪ੍ਰਸਾਰ ਦੇ ਵਿੱਚ ਵੱਡਾ ਯੋਗਦਾਨ ਪਾਇਆ। ਔਰ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਅਨੰਦਪੁਰ ਸਾਹਿਬ ਜੀ ਦਾ ਕਿਲ੍ਹਾ ਛੱਡਿਆ ਤੇ ਇੱਥੋਂ ਲੈ ਕੇ ਚਮਕੌਰ ਦੀ ਜੰਗ ਤੱਕ Bhai Mani Singh Ji ਦੇ 5 ਪੁੱਤਰ ਜਿਹੜੇ ਸੀ ਉਹ ਸ਼ਹੀਦ ਹੋ ਚੁੱਕੇ ਸਨ। ਔਰ ਸਰਸਾ ਨਦੀ ਦੇ ਕੰਢੇ ਤੋਂ ਹੀ Bhai Mani Singh ਮਾਤਾ ਸੁੰਦਰ ਕੌਰ, ਮਾਤਾ ਸਾਹਿਬ ਕੌਰ ਜੀ ਨੂੰ ਨਾਲ ਲੈ ਕੇ ਜਿਹੜਾ ਉਹ ਚਲੇ ਜਾਂਦੇ ਨੇ ਦਿੱਲੀ ਵਾਲੇ ਪਾਸੇ ਨੂੰ। ਜਦੋਂ ਗੁਰੂ ਸਾਹਿਬ ਜੀ ਤਲਵੰਡੀ ਸਾਬੋ ਠਹਿਰਦੇ ਨੇ ਤੇ ਇੱਥੇ ਗੁਰੂ ਸਾਹਿਬ ਜੀ ਦੇ ਮਹਿਲਾਂ ਨੂੰ ਮਾਤਾ ਸੁੰਦਰ ਕੌਰ, ਮਾਤਾ ਸਾਹਿਬ ਕੌਰ ਜੀ ਨੂੰ ਲੈ ਕੇ ਤਲਵੰਡੀ ਸਾਬੋ ਆਉਂਦੇ ਨੇ। ਇਸ ਸਥਾਨ ਤੇ ਗੁਰੂ ਦੇ ਹੁਕਮ ਨੂੰ ਮੰਨਦਿਆਂ ਹੋਇਆਂ ਉਹਨਾਂ ਨੇ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਨੂੰ ਵੀ ਦਰਜ ਕੀਤਾ। ਔਰ ਇਸ ਤੋਂ ਇਲਾਵਾ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਇੱਥੋਂ ਅੱਗੇ ਨੰਦੇੜ ਨੂੰ ਜਾਣ ਲੱਗਦੇ ਨੇ, ਕੁਝ ਵਿਦਵਾਨ ਕਹਿੰਦੇ ਬਘੌਰ ਤੱਕ ਜਿਹੜਾ ਸੀ ਉਹ Bhai Mani Singh Ji ਗਏ, ਕੁਝ ਨੰਦੇੜ ਤੱਕ ਕਹਿੰਦੇ ਨੇ। ਔਰ ਸਤਿਗੁਰਾਂ ਦੀ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਜਿਹੜੇ ਨੇ ਮਾਤਾ ਸਾਹਿਬ ਕੌਰ, ਮਾਤਾ ਸੁੰਦਰ ਕੌਰ ਜੀ Bhai Mani Singh Ji ਦੇ ਨਾਲ ਵਾਪਸ ਦਿੱਲੀ ਆ ਜਾਂਦੇ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ 1708 ਦੇ ਵਿੱਚ ਜੋਤੀ ਜੋਤ ਸਮਾ ਜਾਂਦੇ ਨੇ ਔਰ ਉਹਨਾਂ ਦਾ ਭੇਜਿਆ ਹੋਇਆ ਸਿੱਖ ਬਾਬਾ ਬੰਦਾ ਸਿੰਘ ਬਹਾਦਰ, ਜੋ ਪੰਜਾਬ ਦੇ ਅੰਦਰ ਸਿੱਖ ਰਾਜ ਦੀ ਸਥਾਪਤੀ ਕਰ ਲੈਂਦਾ ਹੈ। ਹਕੂਮਤ ਵਿੱਚ ਕਾਫੀ ਖਲਬਲੀ ਜਿਹੜੀ ਸੀ ਉਸ ਵੇਲੇ ਮੱਚੀ ਹੋਈ ਸੀ ਔਰ ਸਮਾਂ ਆਉਣ ਤੇ ਜਿਹੜਾ ਇਹ ਬਾਬਾ ਬੰਦਾ ਸਿੰਘ ਬਹਾਦਰ ਦੀ ਦੇਖ ਰੇਖ ਹੇਠ ਔਰ ਗੁਰੂ ਸਾਹਿਬਾਨ ਦੀ ਬਖਸ਼ਿਸ਼ ਦੇ ਨਾਲ ਖਾਲਸਾ ਵਹੀਰਾਂ ਘੱਤ ਰਿਹਾ ਸੀ, ਇਹਨਾਂ ਵਿੱਚ ਦੁਫਾੜ ਪੈ ਗਈ। 1714 ਦੇ ਵਿੱਚ ਤੱਤ ਖਾਲਸਾ ਬੰਦਈ ਖਾਲਸਾ ਬਣ ਗਿਆ।
ਔਰ ਹਕੂਮਤ ਨੇ ਬਹੁਤ ਸਾਰੇ ਤੱਤ ਖਾਲਸਾ ਦੇ ਜਿਹੜੇ ਸੀ ਉਹਨਾਂ ਨੂੰ ਵਰਗਲਾ ਵੀ ਗਿਆ। ਇਸ ਤਰ੍ਹਾਂ ਤੱਤ ਖਾਲਸਾ ਤੇ ਬੰਦਈ ਖਾਲਸਾ ਦਾ ਆਪਸ ਦੇ ਵਿੱਚ ਲੜਦਿਆਂ ਝਗੜਦਿਆਂ ਕਾਫੀ ਨੁਕਸਾਨ ਹੋਇਆ, ਜ਼ਿਆਦਾਤਰ ਬੰਦਈ ਖਾਲਸੇ ਦਾ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਕਿਰਪਾ ਦੇ ਪਾਤਰ ਬਣ ਚੁੱਕੇ ਭਾਈ ਮਨੀ ਸਿੰਘ ਪਹਿਲਾਂ ਵੀ ਸ੍ਰੀ ਅੰਮ੍ਰਿਤਸਰ ਦੀ ਧਰਤੀ ਤੇ ਆਏ ਸਨ, ਪਰੰਤੂ ਸਮੇਂ ਨੂੰ ਭਾਂਪਦਿਆਂ ਹੋਇਆਂ, ਹਾਲਾਤਾਂ ਨੂੰ ਮੱਦੇਨਜ਼ਰ ਰੱਖਦਿਆਂ ਮਾਤਾ ਸੁੰਦਰ ਕੌਰ ਜੀ 1721 ਦੇ ਵਿੱਚ ਇਹਨਾਂ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਮੁੱਖ ਗ੍ਰੰਥੀ ਸਥਾਪਿਤ ਕਰਦੇ ਨੇ। ਸ੍ਰੀ ਦਰਬਾਰ ਸਾਹਿਬ ਜੀ ਦੇ ਪਹਿਲੇ ਮੁੱਖ ਗ੍ਰੰਥੀ ਸਨ ਬਾਬਾ ਬੁੱਢਾ ਜੀ, ਜਿਨ੍ਹਾਂ ਨੂੰ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸੇਵਾਵਾਂ ਬਖਸ਼ੀਆਂ, ਔਰ ਦੂਸਰੇ ਹੋਏ ਨੇ ਭਾਈ ਸਾਹਿਬ ਭਾਈ ਮਨੀ ਸਿੰਘ ਜੀ, ਜਿਨ੍ਹਾਂ ਨੂੰ ਗੁਰੂ ਦੇ ਪਰਿਵਾਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਮਹਿਲ ਮਾਤਾ ਸੁੰਦਰ ਕੌਰ ਜੀ ਨੇ ਇਹ ਮਹਾਨ ਵਡਿਆਈ ਬਖਸ਼ੀ। ਭਾਈ ਸਾਹਿਬ ਭਾਈ ਮਨੀ ਸਿੰਘ ਦੇ ਜੀਵਨ ਦੇ ਵਿੱਚੋਂ ਇੱਕ ਗੱਲ ਬੜੀ ਸਿੱਖਣ ਵਾਲੀ ਤੇ ਸਮਝਣ ਵਾਲੀ ਹੈ। ਉਸ ਸਮੇਂ ਜਿਹੜਾ ਸਿੱਖਾਂ ਦੇ ਵਿੱਚ ਮਤਭੇਦ ਬਣਿਆ ਹੋਇਆ ਸੀ, ਬੜਾ ਡਾਢਾ ਸੀ, ਦੋਵੇਂ ਧਿਰਾਂ ਇੱਕ ਦੂਜੇ ਦੇ ਲਹੂ ਦੀਆਂ ਪਿਆਸੀਆਂ ਸੀ। ਤੇ ਭਾਈ ਮਨੀ ਸਿੰਘ ਨੇ ਬੜੀ ਸੁਹਿਰਦਤਾ ਦੇ ਨਾਲ ਸਾਰਿਆਂ ਨੂੰ ਬੁਲਾਇਆ ਵੀ ਆਓ ਭਾਈ ਇਕੱਠੇ ਹੋਈਏ। ਇਤਿਹਾਸ ਗਵਾਹੀ ਭਰਦਾ, ਮੈਂ ਬਹੁਤੇ ਵਿਸਥਾਰ ਵਿੱਚ ਨਾ ਜਾਵਾਂ, ਤਕਰੀਬਨ ਸਮਾਂ ਵੱਧ ਹੋ ਜਾਂਦਾ ਹੈ। ਉਸ ਸਮੇਂ ਜਿੱਥੇ ਹਰ ਕੀ ਪੌੜੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਆਪਾਂ ਜਦੋਂ ਜਾਂਦੇ ਦਰਸ਼ਨ ਕਰਦੇ ਹਾਂ, ਉਸ ਅਸਥਾਨ ਤੇ ਦੋ ਪਰਚੀਆਂ ਪਾਈਆਂ ਗਈਆਂ ਸੀ। ਇੱਕ ਤੇ ਲਿਖਿਆ ਸੀ ਫਤਿਹ ਦਰਸ਼ਨ ਔਰ ਦੂਸਰੇ ਤੇ ਪੂਰਾ ਲਿਖਿਆ ਸੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮਤਭੇਦ ਸੀ। ਤੱਤ ਖਾਲਸਾ ਵਾਲੇ ਪੂਰੀ ਫਤਿਹ ਬੁਲਾਉਂਦੇ ਸੀ, ਬੰਦਈ ਖਾਲਸਾ ਵਾਲਿਆਂ ਨੇ ਇੱਕ ਨਾਅਰਾ ਦਿੱਤਾ ਸੀ ਫਤਿਹ ਦਰਸ਼ਨ, ਇਹਦਾ ਮਤਲਬ ਸੀ ਜਿੱਤ ਦੇ ਦਰਸ਼ਨ। ਪਰ ਇਹਦਾ ਮਤਲਬ ਜਿਹੜਾ ਸੀ ਆਪਸ ਵਿੱਚ ਗਲਤਫਹਿਮੀ ਦੇ ਕਾਰਨ ਝਗੜੇ ਬਖੇੜੇ ਵੱਧਦੇ ਗਏ। ਇਹ ਜਦੋਂ ਪਰਚੀਆਂ ਪਾਈਆਂ ਗਈਆਂ ਤੇ ਹੁਣ ਦੋਵੇਂ ਧਿਰਾਂ ਅਰਦਾਸਾਂ ਕਰ ਰਹੀਆਂ ਸੀ ਸਾਡੀ ਪਰਚੀ ਤਾਂ ਆ ਜੇ। ਹਕੂਮਤ ਕਹਿੰਦੀ ਸੀ ਪਰਚੀ ਨਾ ਹੀ ਤਾਂ ਜਾਵੇ, ਬਲਕਿ ਸਾਡਾ ਕੰਟਰੋਲ ਹੋ ਜੇ ਦਰਬਾਰ ਸਾਹਿਬ ਤੇ। ਪਰ ਇੱਕ ਪਰਚੀ ਤਰ ਕੇ ਆ ਗਈ ਜਿੱਥੇ ਲਿਖਿਆ ਸੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਸ ਤਰ੍ਹਾਂ ਬਹੁਤ ਸਾਰੇ ਬੰਦਈਆਂ ਨੇ ਤੱਤ ਖਾਲਸਾ ਦੇ ਵਿੱਚ ਆਉਣਾ ਜਿਹੜਾ ਸੀ ਕਬੂਲ ਕਰ ਲਿਆ, ਪਰ ਕੁਝ ਸਹਿਮਤ ਨਾ ਹੋਏ। ਹੁਣ ਇਸ ਦੁਬਿਧਾ ਨੂੰ ਹੋਰ ਦੂਰ ਕਰਨ ਵਾਸਤੇ ਫਿਰ ਭਾਈ ਮਨੀ ਸਿੰਘ ਕਹਿਣ ਲੱਗੇ ਕਿ ਇੱਕ ਪਹਿਲਵਾਨ ਤੁਹਾਡਾ ਲੈ ਲੈਂਦੇ, ਇੱਕ ਪਹਿਲਵਾਨ ਇੱਧਰੋਂ, ਜਿਹੜੇ ਪਹਿਲਵਾਨ ਜਿੱਤ ਜਾਵੇਗਾ ਉਹੀ ਉਸ ਧੜੇ ਦੇ ਵਿੱਚ, ਉਹੀ ਉਸ ਦਲ ਦੇ ਵਿੱਚ ਚਲਿਆ ਜਾਵੇਗਾ। ਬੰਦਈ ਖਾਲਸਾ ਵੱਲੋਂ ਭਾਈ ਸੰਗਤ ਸਿੰਘ ਸੀ ਔਰ ਤੱਤ ਖਾਲਸਾ ਦੇ ਵੱਲੋਂ ਭਾਈ ਮੇਹਰ ਸਿੰਘ ਸੀ। ਵੈਸੇ ਕੁਝ ਵਿਦਵਾਨ ਮੀਰ ਸਿੰਘ ਲਿਖਦੇ ਨੇ, ਕਹਿੰਦੇ ਜਦੋਂ ਕੁਸ਼ਤੀ ਹੋਈ ਤੇ ਭਾਈ ਸੰਗਤ ਸਿੰਘ ਹਾਰ ਗਿਆ। ਇਸ ਤਰ੍ਹਾਂ ਬੰਦਈ ਖਾਲਸਾ ਜਿਹੜਾ ਸੀ ਉਹ ਤੱਤ ਖਾਲਸਾ ਦੇ ਵਿੱਚ ਆ ਗਿਆ। ਇਹ ਉਹਨਾਂ ਦੀ ਸੁਹਿਰਦਤਾ ਸੀ ਔਰ ਉਹਨਾਂ ਦੀ ਇੱਕ ਇੰਜ ਕਹਿ ਲਈਏ ਸਮਰਪਿਤ ਭਾਵਨਾ ਸੀ ਗੁਰੂ ਗ੍ਰੰਥ ਤੇ ਗੁਰੂ ਪੰਥ ਨੂੰ। ਉਹ ਨਹੀਂ ਸੀ ਚਾਹੁੰਦੇ ਕਿ ਪੰਥ ਵਿੱਚ ਦਫੇੜ ਪਵੇ। ਔਰ ਮੈਂ ਨਾਲ ਦੀ ਨਾਲ ਬੇਨਤੀ ਕਰਨੀ ਚਾਹੁੰਦਾ, ਅੱਜ ਵੀ ਪੰਥ ਦੇ ਵਿੱਚ ਦਫੇੜ ਪਈ ਹੋਈ ਹੈ, ਵੱਖ-ਵੱਖ ਜਥੇਬੰਦੀਆਂ ਬਣੀਆਂ ਹੋਈਆਂ, ਹਰ ਇੱਕ ਕਹਿੰਦਾ ਏਕਾ ਹੋਣਾ ਚਾਹੀਦਾ, ਪਰ ਸਾਰੇ ਚਾਹੁੰਦੇ ਨੇ ਏਕਾ ਸਾਡੇ ਤੋਂ ਹੋਵੇ। ਅੱਜ ਵੀ ਸਾਡੀ ਇੱਕ ਜ਼ਿੰਮੇਵਾਰੀ ਬਣਦੀ ਹੈ, ਮੈਂ ਹੋਰ ਕਿਸੇ ਦੀ ਨਹੀਂ ਗੱਲ ਕਰਦਾ ਕਿਉਂਕਿ ਮੇਰੇ ਕੋਲ ਵੀ ਇੱਕ ਬੜਾ ਵੱਡਾ ਅਹੁਦਾ ਹੈ। ਜੇ ਅਸੀਂ ਕਹਿੰਦੇ ਹਾਂ ਕਿ ਅਸੀਂ ਬਾਬਾ ਬੁੱਢਾ ਸਾਹਿਬ ਜੀ ਦੀ ਗੱਦੀ ਜਿਹੜੀ ਉਹਨਾਂ ਦੀ ਚਲਾਈ ਹੋਈ ਪਰੰਪਰਾ ਦੇ ਵਾਰਸ ਹਾਂ, ਭਾਈ ਮਨੀ ਸਿੰਘ ਦੇ ਵਾਰਸ ਹਾਂ, ਤੇ ਸਾਡਾ ਇੱਕ ਫਰਜ਼ ਬਣਦਾ ਹੈ ਕਿ ਅਸੀਂ ਜੋ ਅੱਜ ਸਿੱਖ ਪੰਥ ਦੇ ਅੰਦਰ ਦੁਫੇੜ ਪਈ ਹੋਈ ਹੈ, ਆਪੋ ਧਾਪੀ ਪਈ ਹੋਈ ਹੈ, ਸਾਨੂੰ ਆਪਣਾ ਰੋਲ ਅਦਾ ਕਰਨਾ ਚਾਹੀਦਾ ਹੈ। ਤੇ ਸਾਨੂੰ ਬਾਬਾ ਬੁੱਢਾ ਸਾਹਿਬ ਜੀ ਔਰ ਭਾਈ ਮਨੀ ਸਿੰਘ ਜੀ ਦੇ ਪਾਸੋਂ ਸਿੱਖਣ ਦੀ ਜ਼ਰੂਰਤ ਹੈ, ਜ਼ਰੂਰਤ ਹੈ। ਇੱਕ ਗੱਲ ਨੂੰ ਜ਼ਰੂਰ ਮੈਂ ਖਿਆਲ 'ਚ ਰੱਖਾਂ, ਭਾਈ ਮਨੀ ਸਿੰਘ ਕੋਈ ਤਨਖਾਹਦਾਰ ਨਹੀਂ ਸੀ। ਅਸੀਂ ਤਨਖਾਹਦਾਰ, ਅਸੀਂ ਡਰਦੇ ਹਾਂ ਸਾਡੀਆਂ ਨੌਕਰੀਆਂ ਨਾ ਚਲੇ ਜਾਣ, ਸਾਡੇ ਅਹੁਦੇ ਨਾ ਚਲੇ ਜਾਣ। ਇਹ ਸਾਡੀਆਂ ਕਮਜ਼ੋਰੀਆਂ ਨੇ। ਸਾਨੂੰ ਇਹਨਾਂ ਗੱਲਾਂ ਦਾ ਖਿਆਲ ਨਹੀਂ ਰੱਖਣਾ ਚਾਹੀਦਾ ਜੇ ਅਸੀਂ ਸੱਚਮੁੱਚ ਕਹਿੰਦੇ ਹਾਂ ਗੁਰੂ ਗ੍ਰੰਥ ਤੇ ਗੁਰੂ ਪੰਥ ਸਾਡੀ ਜਿੰਦ ਜਾਨ ਹੈ। ਸੋ ਇਹ ਭਾਈ ਸਾਹਿਬ ਭਾਈ ਮਨੀ ਸਿੰਘ ਦੇ ਕੋਲੋਂ ਸਿੱਖਣ ਦੀ ਜ਼ਰੂਰਤ ਹੈ। ਫਿਰ ਉਹਨਾਂ ਨੇ ਜਦੋਂ ਪੱਤਾ ਪੱਤਾ ਸਿੰਘਾਂ ਦਾ ਵੈਰੀ ਹੋ ਗਿਆ, ਉਦੋਂ ਉਹਨਾਂ ਨੇ ਹਕੂਮਤ ਦੇ ਕੋਲੋਂ ਇਜਾਜ਼ਤ ਮੰਗੀ। ਲਾਹੌਰ ਦਾ ਗਵਰਨਰ ਹੁੰਦਾ ਸੀ ਜ਼ਕਰੀਆ ਖਾਨ, ਤੇ ਇਹਦਾ ਲਕਬ ਸੀ ਖਾਨ ਬਹਾਦਰ। ਤੇ ਅੰਮ੍ਰਿਤਸਰ ਦੇ ਵਿੱਚ ਜਿਹੜਾ ਕਾਜੀ ਸੀ ਉਹਦਾ ਨਾਂ ਸੀ ਅਬਦੁਲ ਰਕਾਬ। ਹੁਣ ਇਹ ਜਿਹੜੇ ਸੀ ਇਹਨਾਂ ਦੇ ਕੋਲੋਂ ਇਜਾਜ਼ਤ ਮੰਗੀ, ਇਹ ਕਹਿਣ ਲੱਗੇ ਜੀ ਸਾਨੂੰ 5000 ਸਰਕਾਰੀ ਟੈਕਸ ਤੇ 2000 ਰੁਪਈਆ ਰਿਸ਼ਵਤ ਮੰਗੀ ਸੀ ਅਬਦੁਲ ਰਜ਼ਾਕ ਨੇ। 7000 ਰੁਪਈਆ ਲੈਣਾ ਕੀਤਾ ਸੀ, ਪਰੰਤੂ ਜਦੋਂ ਸਿੱਖ ਦੀਵਾਲੀ ਦੇ ਮੌਕੇ ਪਹੁੰਚਣੇ ਸੀ ਉਸ ਸਮੇਂ ਲਖਪਤ ਰਾਏ ਨੂੰ ਰਾਮ ਤੀਰਥ ਬਿਠਾ ਦਿੱਤਾ ਫੌਜਾਂ ਦੇ ਕੇ ਕਿ ਜਦੋਂ ਇਹ ਸਾਰੇ ਇਕੱਠੇ ਹੋਣ ਉਦੋਂ ਅਟੈਕ ਕਰ ਦਿੱਤਾ ਜਾਵੇ। ਭਾਈ ਮਨੀ ਸਿੰਘ ਨੂੰ ਪਤਾ ਚੱਲ ਗਿਆ, ਇਹਨਾਂ ਨੇ ਦੂਰ ਨੇੜੇ ਸੁਨੇਹੇ ਭੇਜ ਤੇ ਇਕੱਠ ਨਾ ਹੋਇਆ। ਹੁਣ ਸਰਕਾਰ ਟੈਕਸ ਮੰਗਦੀ ਸੀ, ਕਹਿਣ ਲੱਗੇ ਮੇਲਾ ਹੋਇਆ ਨਹੀਂ, ਟੈਕਸ ਕਾਹਦਾ ਬਈ, ਪੈਸੇ ਕਾਹਦੇ ਦਈਏ ਅਸੀਂ। ਉਸ ਸਮੇਂ ਭਾਈ ਮਨੀ ਸਿੰਘ ਜੀ ਨੂੰ ਭਾਈ ਭੂਪਤ ਸਿੰਘ, ਭਾਈ ਗੁਲਜ਼ਾਰ ਸਿੰਘ ਤਥਾ ਹੋਰ ਸਿੰਘਾਂ ਦੇ ਸਹਿਤ ਜਿਹੜਾ ਸੀ ਗ੍ਰਿਫਤਾਰ ਕਰਕੇ ਲਾਹੌਰ ਖੜਿਆ ਗਿਆ। ਫਿਰ ਉੱਥੇ ਲਿਜਾ ਕੇ ਵੀ ਇਹਨਾਂ ਨੂੰ ਕਈ ਤਰ੍ਹਾਂ ਦੇ ਜਿਹੜੇ ਸੀ ਉਹ ਡਰਾਵੇ ਦਿੱਤੇ ਗਏ ਔਰ ਇੱਥੋਂ ਤੱਕ ਪੇਸ਼ਕਸ਼ਾਂ ਕੀਤੀਆਂ ਗਈਆਂ ਕਿ ਜੇ ਤੁਸੀਂ ਕਹਿੰਦੇ ਹੋ ਕਿ ਪਰਮਾਤਮਾ ਇੱਕ ਹੈ, ਸਾਡੇ ਗੁਰੂ ਸਾਹਿਬਾਨ ਕਹਿੰਦੇ ਹੈ, ਤੇ ਇਸਲਾਮ ਵੀ ਇਹ ਕਹਿੰਦਾ ਹੈ ਕਿ ਅੱਲਾਹ ਪਾਕ ਜਿਹੜਾ ਉਹ ਲਾ ਸ਼ਰੀਕ ਹੈ, ਉਹਦਾ ਕੋਈ ਸ਼ਰੀਕ ਨਹੀਂ, ਤੁਸੀਂ ਇਸਲਾਮ ਗ੍ਰਹਿਣ ਕਰ ਲਓ। ਪਰ ਇਹਨਾਂ ਜੁਝਾਰੂ ਯੋਧਿਆਂ ਨੇ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਦਿਆਂ ਹੋਇਆਂ ਉਸ ਵੇਲੇ ਹਕੂਮਤ ਦੀ ਈਨ ਨੂੰ ਨਾ ਮੰਨਿਆ। ਜਿਹੜਾ ਭਾਈ ਭੂਪਤ ਸਿੰਘ ਸੀ ਉਹਦੀਆਂ ਪਹਿਲਾਂ ਅੱਖਾਂ ਕੱਢੀਆਂ ਗਈਆਂ, ਫਿਰ ਉਹਨੂੰ ਚਰਖੜੀ ਤੇ ਚੜ੍ਹਾ ਕੇ ਜਿਹੜਾ ਸੀ ਐ ਤੂੰਬਾ ਤੂੰਬਾ ਕਰ ਦਿੱਤਾ ਗਿਆ। ਭਾਈ ਗੁਲਜ਼ਾਰ ਸਿੰਘ ਨੂੰ ਖਿਲਾਰ ਕੇ ਜਿਉਂਦੇ ਜੀ ਉਹਦੀ ਖੱਲ ਉਤਾਰ ਦਿੱਤੀ ਗਈ। ਭਾਈ ਮਨੀ ਸਿੰਘ ਤੋਂ ਇੱਕ ਦਿਨ ਪਹਿਲਾਂ ਹਕੀਕਤ ਰਾਏ ਨੂੰ ਸ਼ਹੀਦ ਕਰ ਦਿੱਤਾ ਗਿਆ। ਫਿਰ ਭਾਈ ਮਨੀ ਸਿੰਘ ਜੀ ਨੂੰ ਇਹ ਫਤਵਾ ਸੁਣਾਇਆ ਗਿਆ ਉਸ ਕਾਜੀ ਦੇ ਵੱਲੋਂ ਕਿ ਇਹਨਾਂ ਦਾ ਬੰਦ ਬੰਦ ਜਿਹੜਾ ਕੱਟ ਕੇ ਸ਼ਹੀਦ ਕੀਤਾ ਜਾਵੇ। ਜਲਾਦ ਜਿਸ ਵੇਲੇ ਆਇਆ ਤੇ ਉਹ ਇਹਨਾਂ ਦੇ ਉੱਪਰ ਵਾਰ ਕਰਨ ਲੱਗਾ ਸੀ, ਟੁੱਕ ਟੁੱਕ ਆਪਣਾ ਚੰਡ ਹੀ ਰਿਹਾ ਸੀ। ਭਾਈ ਮਨੀ ਸਿੰਘ ਕਹਿਣ ਲੱਗੇ, ਠੀਕ ਹੈ ਭਾਈ, ਤੇਰੇ ਆਪਣੇ ਮਾਲਕ ਦਾ ਹੁਕਮ ਹੈ, ਆਪਣੇ ਮਾਲਕ ਦੀ ਹੁਕਮ ਵਿੱਚ ਰਜ਼ਾ 'ਚ ਰਹਿਣਾ ਹੈ। ਤੂੰ ਇੰਜ ਕਰ, ਜੋ ਤੈਨੂੰ ਤੇਰੇ ਮਾਲਕ ਨੇ ਹੁਕਮ ਕੀਤਾ ਉਹਦੇ ਮੁਤਾਬਕ ਚੱਲ। ਮੇਰਾ ਬੰਦ ਬੰਦ ਜਿਹੜਾ ਇਹ ਜੋੜ ਹੁੰਦਾ, ਇਹਨੂੰ ਬੰਦ ਆਖਿਆ ਜਾਂਦਾ ਹੈ, ਇਹ ਪੋਟੇ ਜਿਹੜੇ ਨੇ, ਬਲਕਿ ਇਹ ਜੋੜ ਨੇ, ਤੂੰ ਇੱਥੋਂ ਸ਼ੁਰੂ ਕਰ।
ਧੰਨ ਹਨ Bhai Mani Singh Ji. ਇੱਕ ਪਾਸੇ ਜਲਾਦ ਜਿਹੜਾ ਟੋਕੇ ਨਾਲ, ਪੁਰਾਣੇ ਸਮਿਆਂ 'ਚ ਆਪਾਂ ਪੱਠੇ ਕੁਤਰਦੇ ਹੁੰਦੇ ਸੀ ਉਹਦੇ ਨਾਲ, ਉਹ ਟੋਕਾ ਹੱਥ ਵਿੱਚ ਲੈ ਕੇ ਪਹਿਲਾਂ ਜਿਹੜੇ ਪੋਟਿਆਂ ਤੋਂ ਜਿਹੜਾ ਉਹ ਕੱਟਣਾ ਸ਼ੁਰੂ ਕਰਦਾ ਹੈ। Bhai Mani Singh Ji Japji Sahib ਦੇ ਰੰਗ ਵਿੱਚ ਰੰਗੇ ਹੋਏ, ਬਾਣੀ ਦੇ ਪ੍ਰੇਮ ਰੰਗ ਦੇ ਵਿੱਚ ਰੰਗੇ ਹੋਏ ਨੇ। ਅਖੀਰਲਾ ਵਾਰ ਜਿਹੜਾ ਭਾਈ ਮਨੀ ਸਿੰਘ ਦੀ ਗਰਦਨ ਦੇ ਉੱਪਰ ਕੀਤਾ ਜਾਂਦਾ ਹੈ ਤੇ ਇਸ ਤਰ੍ਹਾਂ ਉਹ ਅੱਜ ਦੇ ਦਿਨ ਨਖਾਸ ਚੌਂਕ ਲਾਹੌਰ ਦੇ ਵਿੱਚ ਸ਼ਹੀਦ ਹੋਏ। ਔਰ ਇਹਨਾਂ ਦੀ ਸ਼ਹਾਦਤ ਨੇ ਪੰਜਾਬ ਦੇ ਵਿੱਚ ਸਿੱਖਾਂ ਦੇ ਵਿੱਚ ਖਲਬਲੀ ਮਚਾ ਦਿੱਤੀ। Bhai Mani Singh Ji ਦਾ ਭਤੀਜਾ ਭਾਈ ਥਰਾਜ ਸਿੰਘ, ਭਾਈ ਅੱਗੜ ਸਿੰਘ ਤੇ ਹੋਰ ਜਿਹੜੇ ਸਿੰਘ ਸਨ, ਉਹ ਸਾਰੇ ਬੜੇ ਜੋਸ਼ੀਲੇਪਣ ਦੇ ਵਿੱਚ ਆ ਗਏ। ਔਰ ਇਹ ਜਿਹੜਾ ਕਾਜੀ ਸੀ ਅਬਦੁਲ ਰਜ਼ਾਕ, ਇਹਨੂੰ ਵੀ ਮਾਰ ਸੁੱਟਿਆ। ਔਰ ਇਸ ਤੋਂ ਇਲਾਵਾ ਜਿਸ ਕਾਜੀ ਨੇ ਫਤਵਾ ਸੁਣਾਇਆ ਸੀ, ਉਹਨੂੰ ਵੀ ਜਿਹੜਾ ਸੀ ਮੌਤ ਦੀ ਘਾਟ ਉਤਾਰ ਦਿੱਤਾ। ਉਸ ਸਮੇਂ ਦੇ ਜੀਵਨ ਨੂੰ ਜਿਉਣਾ ਜਿਹੜਾ ਬੜਾ ਔਖਾ ਸੀ। ਅੱਜ ਤੇ ਸਾਡੇ ਉੱਪਰ ਕੋਈ ਤਸ਼ੱਦਦ ਨਹੀਂ ਹੋ ਰਿਹਾ, ਪਰ ਅਸੀਂ ਸਿੱਖੀ ਤੋਂ ਦੂਰ ਹੁੰਦੇ ਜਾ ਰਹੇ ਹਾਂ ਔਰ ਸਾਡੇ ਬੱਚੇ ਜਿਹੜੇ ਨੇ ਇਸ ਪਾਸੇ ਨੂੰ ਆਉਣ ਵਾਸਤੇ ਤਿਆਰ ਨਹੀਂ। ਸਾਡਾ ਇੱਕ ਫਰਜ਼ ਹੈ, ਨਾ ਸਾਡੇ ਅੱਜ ਖੋਪਰ ਉਤਾਰੇ ਜਾਂਦੇ ਨੇ, ਨਾ ਚਰਖੜੀਆਂ ਤੇ ਚੜ੍ਹਾਇਆ ਜਾਂਦਾ ਹੈ, ਨਾ ਸਾਡੇ ਬੰਦ-ਬੰਦ ਕੱਟੇ ਜਾਂਦੇ ਨੇ। ਇਸ ਵਾਸਤੇ ਭਾਈ ਸਾਡਾ ਸਾਰਿਆਂ ਦਾ ਇੱਕ ਫਰਜ਼ ਬਣਦਾ ਹੈ, ਅਸੀਂ ਸਿੱਖੀ ਦੇ ਪ੍ਰਚਾਰ ਤੇ ਪ੍ਰਸਾਰ ਵਾਸਤੇ ਅੱਗੇ ਵੀ ਵਧੀਏ ਔਰ ਆਪਣੇ ਆਪਣੇ ਪਰਿਵਾਰਾਂ ਨੂੰ ਵੀ ਗੁਰਮਤਿ ਨਾਲ ਜੋੜਨ ਦੀ ਕੋਸ਼ਿਸ਼ ਕਰੀਏ। ਗੁਰੂ ਕਿਰਪਾ ਕਰੇਗਾ, ਫਿਰ ਹੀ ਭਾਈ ਸਾਹਿਬ ਭਾਈ ਮਨੀ ਸਿੰਘ ਵਰਗੇ ਮਹਾਨ ਸੂਰਬੀਰਾਂ ਦੇ ਮਨਾਏ ਗਏ ਸ਼ਹੀਦੀ ਦਿਹਾੜੇ ਸਾਰਥਕ ਹੋਣਗੇ। ਸੋ ਆਪ ਸਾਰਿਆਂ ਦਾ ਧੰਨਵਾਦ ਕੀਤਾ ਜਾਂਦਾ ਹੈ। Gurdwara Bir Baba Budha Sahib Ji ਦੇ ਮੈਨੇਜਰ ਸਰਦਾਰ ਸਰਬਦਿਆਲ ਸਿੰਘ ਜੀ ਦੇ ਵੱਲੋਂ ਜੀ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ।